ਮੈਂ ਅਧਿਆਲਨ ਸੀ ਠੇਕੇਦਾਰ ਪਰ ਹਾਲੇ ਭਾਈ ਜਾਰੇ ਨੂੰ ਜਮਤੀ ਦੀ ਪੂਰੀ ਮੀਡੀਆ ਨੂੰ ਜਮਤੀ ਦੀ ਅੱਜ ਮੰਗ ਪੱਤਰ ਤੇ ਬਰੇ ਚੇਤੇ ਦੇਣ ਦੇ ਮੰਗ ਪੱਤਰ ਤੇ 26 ਮਾਰਚ ਤੇ ਦੇਣ ਨੇ 26 ਮਾਰਚ ਤੋਂ ਬਾਅਦ ਕਈ ਮਿਲਣਾ ਹੋਈਆਂ ਕਈ ਕੁਝ ਹੋ ਗਿਆ ਜੋ ਅਕਸਰਾ ਨੇ ਪ੍ਰੋਮਿਸ ਕੀਤਾ ਤੇ ਉੱਤੇ ਨਹੀਂ ਅੱਜ ਮਜਬੂਰ ਹਨ ਬੰਦਾ ਤੇ ਸਾਡਾ ਧਰਨਾ ਸੀ ਲੋਹਾਂ ਅੱਜ ਇਹ ਜਦੋਂ ਸਰਦਾਰ ਭਗਤ ਮਾਨ ਸਿੰਘ ਜੀ ਸਾਹਿਬ ਦਾ ਆਪਣੇ ਪੰਜਾਬ ਦੇ ਫਰਫੋੜਾ ਦੇ ਟਵੀਟ ਦੇਖਿਆ ਇਹ ਧਰਨਾ ਲਾ ਲਾ ਉਹ ਧਰਨਾ ਲਾ ਕੇ ਨਹੀਂ ਮਸਲਾ ਹਲ ਹੁੰਦੇ ਹੋਰ ਵੀ ਬੜੇ ਤਰੀਕੇ ਆ ਮਸਲਾ ਲਗਾ ਲੈਂਦੇ ਫਿਰ ਆਪਾਂ ਰਿਆਸੂ ਚੌਕ ਆਪਣੇ ਸੀਐਨਆਈ ਚਰਚ ਤੋਂ ਬੜਾ ਸ਼ਾਂਤੀਪੁਰ ਵਿੱਚ ਤੱਕ ਆਏ ਆ ਜੀ ਡੀਸੀ ਮੈਰ ਨੂੰ ਮੰਗ ਪੱਤਰ ਦਿੱਤਾ ਆ ਡੀਐਫਐਸ ਨੂੰ ਦਿੱਤਾ ਪਹਿਲੇ ਵੀ ਦੇ ਚੁੱਕੇ ਆ ਕੋਈ ਸੁਣਵਾਈ ਨਹੀਂ ਹੋਈ ਅੱਜ ਮਜਬੂਰ ਹਨ 2-3 ਹਜ਼ਾਰ ਲੋਕ ਆਪਨ ਲੈ ਕੇ ਆਣਾ ਪਿਆ ਫਿਰ ਜਾ ਕੇ ਇਹਨਾਂ ਆਦੀ ਗੱਲ ਸੁਣੀ ਆ ਪਹਿਲੋਂ ਨਹੀਂ ਸੁਣਦੇ ਬੜੀਆਂ ਮੀਟਿੰਗਾਂ ਕਰ ਚੁੱਕੇ ਨੇ ਐਸਐਸਪੀ ਸਾਹਿਬ ਡੀਆਈਜੀ ਸਾਹਿਬ ਡੀਸੀ ਮੈਡਮ ਕਸੀਰਦਾਰ ਮੈਡਮ ਫੂਡ ਸਪਲਾਈ ਅਫਸਰ ਨੇ ਇਹ ਟੈਂਡਰ ਹੀ ਗਲਤ ਦਿੱਤਾ ਗਿਆ ਜਦੋਂ ਪਤਾ ਵੀ ਸਾਡੀ ਚਰਚੇ ਜਿਹੜੀ ਆ 7-8 ਸਾਲ ਪੁਰਾਣੀ ਆ 2017-18 ਦੀ 18-19 ਦੀ ਚਰਚ ਬਣੀ ਹੋਈ ਆ ਰਾਜਨ 베ਦੀ ਜੀ ਹੁਣ 2024 'ਚ ਜਗਾ ਲਈਏ ਤੇ ਗ੍ਰਾਮ ਬਣਾਉਣੇ ਸ਼ੁਰੂ ਕਰਤੇ ਆ ਰਾਜਨ 베ਦੀ ਨੇ ਚੰਗਾ ਭਲਾ ਪਤਾ ਸੀ ਤੇ 7-8 ਹਜ਼ਾਰ ਇਹ ਚੱਕਰੇ ਤੋਂ ਆਉਂਦਾ ਆ ਇਹ ਮੈਂ ਨਾ ਇੱਥੇ ਜਗਾ ਲੈ ਕੇ ਗ੍ਰਾਮ ਬਣਾਵਾ ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਜਿਨ੍ਹਾਂ ਐਨਓਸੀ ਦਿੱਤੀਆਂ ਨੇ ਜਿਨ੍ਹਾਂ ਟੈਕਨੀਕਲ ਰਿਪੋਰਟਾਂ ਓਕੇ ਕੀਤੀਆਂ ਨੇ ਜਿਨ੍ਹਾਂ ਟੈਂਡਰ ਦਿੱਤੇ ਨੇ ਇਹ ਜਲਦੋ ਜਲ ਕੈਨਸਲ ਕੀਤਾ ਜਾਵੇ ਤੁਹਾਨੂੰ ਸਾਰੀ ਜਰੀ ਕੰਡੀਸ਼ਨਾਂ ਨੂੰ ਦੱਸ ਦਿੱਤਾ ਤੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਸਾਡੇ ਲੋਕਾਂ ਦੀ ਜਿਹੜੀ ਆਵਾਜ਼ ਹੈ ਮੁਸੀਬਤਾਈ ਚੜੀ ਦੀ ਆਵਾਜ਼ ਹੈ ਉਹ ਤੁਹਾਡੇ ਮਾディアਮ ਦੇ ਰਾਹੀਂ ਸਾਡੇ ਹੱਥ ਪੱਜ ਦੀ ਆਵਾਜ਼ ਉੱਥੇ ਪਹੁੰਚਣੀ ਹੈ ਪਰ ਅੱਜ ਜਿਹੜਾ ਮਸਲਾ ਚਰਚ ਨੂੰ ਲੈ ਕੇ ਆ ਕਿ ਚਰਚ ਦੇ ਨਜ਼ਦੀਕ ਹੀ ਜਿਹੜਾ ਟੂਲ ਪਲਾਜ਼ਾ ਦੇ ਲਾਗੇ ਚਰਚ ਆ ਉਹਦੇ ਨਜ਼ਦੀਕ ਜਿਹੜੀ ਆ ਇੱਕ ਪ੍ਰਾਈਵੇਟ ਜਿਹਨੂੰ ਅਸੀਂ ਗਦਾਮ ਕਹਿ ਲਈ ਕਿ ਓਪਨ ਦੇ ਵਿੱਚ ਬਣਾਇਆ ਜਾ ਰਿਹਾ ਪਰ ਉਹਦੇ ਬਹੁਤ ਸਾਰੀਆਂ ਜਿਹੜੇ ਨੁਕਸਾਨ ਨੇ ਤੇ ਸਾਡੀਆਂ ਮੇਰੀ ਤਾਂ ਪੂਰੇ ਸਮਾਜ ਨੂੰ ਵੀ ਪ੍ਰਸ਼ਾਸਨ ਨੂੰ ਸਰਕਾਰ ਨੂੰ ਇੱਕ ਹੈਂਬਲੀ ਦੇਣ ਦੀ ਆ ਕਿ ਕ੍ਰਿਸਚਨ ਭਾਈਚਾਰੇ ਦੀਆਂ ਧਾਰਮਿਕ ਭਾਵਨਾ ਨੂੰ ਦੇਖਦਿਆਂ ਹੋਇਆ ਦੇਖੋ ਉਥੇ ਜਦੋਂ ਕਣਕ ਲਗਣੀ ਆ ਤੇ ਕਣਕ ਦੇ ਵਿੱਚ ਉਥੇ ਕੀੜੀ ਕਾੜੇ ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆ ਉਸ ਤੋਂ ਬਾਅਦ ਉਸ ਕਣਕ ਨੂੰ ਜਿਹੜੀ ਆ ਦਵਾ ਜਿਹੜੀ ਆ ਦਵਾਈ ਵੀ ਲਾਈ ਜਾਨੀ ਆ ਤੇ ਦਵਾਈ ਦੇ ਨਾਲ ਵੀ ਜਿਹੜੀਆਂ ਬਹੁਤ ਸਾਰੀਆਂ ਜਿਹੜੇ ਕਾਰਨ ਇਹ ਮੈਂ ਤੁਹਾਡੇ ਨਾਲ ਸਾਰੇ ਜਿਹੜੇ ਸ਼ੇਅਰ ਨਹੀਂ ਕਰਾਂਗਾ ਕਿਉਂਕਿ ਲਗਭਗ ਪਹਿਲਾਂ ਵੀ ਭਾਜੀ ਹੋਰਾਂ ਨੇ ਦੱਸ ਦਿੱਤਾ ਔਰ ਜਦੋਂ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਆ ਪਹਿਲਾਂ ਵੀ ਦੱਸਿਆ ਕਿ ਉੱਥੇ ਲਗਭਗ ਸੰਡੇ ਨੂੰ 7000 ਤੋਂ ਮਤਲਬ 5000 ਤੋਂ 7000 ਲੋਕ ਆਉਂਦੇ ਨੇ ਐਤਵਾਰ ਬੋਧਵਾਰ ਤੇ ਸ਼ੁੱਕਰਵਾਰ ਤੇ ਉਸ ਤੋਂ ਲਾਵਾ ਵੀ ਦਿੱਲੀ ਜਿਹੜੇ ਲੋਕ ਨੇ ਉੱਥੇ 4-500 ਲੋਕ ਜਿਹੜਾ ਦਿੱਲੀ ਉਹ ਚਰਚ ਦੇ ਵਿੱਚ ਉਹ ਜਗ੍ਹਾ ਦੇ ਵਿੱਚ ਪਹੁੰਚਦਾ ਹੈ ਸੇਵਾ ਕਰਦਾ ਹੈ ਔਰ ਜਦੋਂ ਐਤਵਾਰ ਨੂੰ ਸੰਗਤ ਆਪਣੇ ਬੱਚਿਆਂ ਦੇ ਨਾਲ ਸਾਡੇ ਬੱਚੇ ਬਜ਼ੁਰਗ ਸਾਰੇ ਉਹ ਜਗ੍ਹਾ ਦੇ ਪਹੁੰਚਦੇ ਨੇ ਵੱਡੇ ਵੱਡੇ ਲੰਗਰ ਵੀ ਲੱਗਦੇ ਨੇ ਤੇ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਤੇ ਸਰਕਾਰ ਨੂੰ ਵੀ ਬੇਨਤੀ ਆ ਵੇਖੋ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ ਇਹ ਸਰਕਾਰ ਉਹ ਸਰਕਾਰ ਹੈ ਜਿਹੜੀ ਧਰਨਿਆਂ ਦੇ ਵਿੱਚੋਂ